ਪੁੱਤ ਵੇਖ ਲਾ, ਇਹ ਗੱਲਾਂ ਮੇਰੀਆਂ ਪੱਲੇ ਬੰਨ੍ਹ ਕੇ ਰੱਖੀਂ ਚੰਗਾ, ਕੰਮ ਆਉਣਗੀਆਂ ਤੇਰੇ।
ਕੋਈ ਗੱਲ ਨਹੀਂ ਭੂਆ ਜੀ, ਠੀਕ ਆ। ਤੇ ਹੁਣ ਨਾ ਫਿਰ ਅਸੀਂ ਚੱਲਦੇ ਆ, ਕਿੰਨਾ ਹੀ ਟਾਈਮ ਹੋ ਗਿਆ।
ਲੈ ਦੱਸ, ਏਦਾਂ ਕਿੱਦਾਂ ਚੱਲਦੇ ਆ? ਆਹ ਰੋਟੀ ਬਣਾਈ ਆ, ਉਹ ਕਿੰਨੇ ਖਾਣੀ ਆ? ਸਵੇਰ ਦੀ ਲੱਗੀ ਆ ਮੈਂ।
ਭੂਆ ਜੀ, ਰੋਟੀ ਤੇ ਖਾਣ ਨੂੰ ਦਿਲ ਹੀ ਨਹੀਂ ਕਰਨ ਡਿਆ। ਇੱਥੋਂ ਦੇ ਹੀ ਆਏ ਆ, ਤੇ ਜੇ ਬਹੁਤੀ ਗੱਲ ਹੋ ਗਈ ਨਾ, ਪੈਕ ਕਰਕੇ ਮੈਨੂੰ ਦੇ ਦਿਓ, ਅਸੀਂ ਘਰ ਜਾ ਕੇ ਖਾ ਲਾਂਗੇ ਆਪਣੇ।
ਚੱਲ ਕੋਈ ਨਹੀਂ, ਮੈਂ ਪਾ ਦਿੰਨੀ ਆ, ਇਹ ਕਿਹੜੀ ਗੱਲ ਵਾ, ਹੈਂ? ਤੇਰੀ ਭੂਆ ਦਾ ਦਿਲ ਏਡਾ ਛੋਟਾ ਨਹੀਂਗਾ, ਠੀਕ ਆ ਨਾ?
ਕੋਈ ਗੱਲ ਨਹੀਂ, ਫਿਰ ਕੀ ਹੈ।
ਪਾ ਦਿੰਨੀ ਆ ਮੈਂ, ਪੈਕ ਕਰ ਦਿੰਨੀ ਆ ਨਾਲ, ਚੰਗਾ।
ਤੇ ਜੇ ਬਹੁਤੀ ਗੱਲ ਹੋ ਗਈ, ਮੈਂ ਆ ਜਾਵਾਂਗੀ ਸ਼ਾਮਾਂ ਨੂੰ ਫੇਰ।
ਆਹ ਕਿਹੜਾ ਦੂਰ ਵਾ।
ਹਾਂਜੀ।
ਏਦਾਂ ਕਰਿਆ ਕਰ ਮੇਰੀ ਧੀ, ਕਿਤੇ ਥਾਂ ਥੂੰ ਹੂੰਝਣ ਲੱਗੇ ਆ ਗਏ, ਹੈਂ? ਕਿਤੇ ਕੱਪੜੇ ਧੋਣ ਆਈ, ਸੁੱਕਣੇ ਪਾਉਣ ਆਈ, ਉਦੋਂ ਆ ਗਈ।
ਮੈਂ ਭੂਆ ਜੀ ਬਸ ਇਹੋ ਹੀ ਵੇਖਣ ਡਈ ਹਾਂ ਕਿ ਇੱਕ ਵਾਰੀ ਫੇਰਾ ਪਾਈਏ, ਤੇ ਫਿਰ ਮੁੜ ਕੇ ਕੋਈ ਨਹੀਂ, ਮੈਂ ਤੁਹਾਨੂੰ ਮਿਲਦੀ ਰਿਹਾ ਕਰਨਾ।
ਹੋਰ ਲੰਘਦੀ ਆਉਂਦੀ ਆ ਜਾ ਕਰ, ਤੇਰੀ ਭੂਆ ਦਾ ਘਰ ਵਾ, ਠੀਕ ਵਾ ਨਾ?
ਤੁਸੀਂ ਵੀ ਆਇਆ ਕਰਿਓ।
ਨਹੀਂ, ਮੈਂ ਤੇ ਆਉਂਗੀ।
ਮੈਨੂੰ ਸੁਣਾ ਨਾ ਘੱਲਣੇ ਪੈਣ।
ਨਹੀਂ ਨਹੀਂ, ਭਾਵੇਂ ਤੇਰੀ ਸੱਸ ਦੀ ਮਜਾਜ ਵਾ ਨਾ, ਜਿੱਦਾਂ ਮਰਜ਼ੀ ਆ, ਹੁਣ ਮੈਂ ਉਹਦੇ ਵੱਲ ਥੋੜੀ ਵੇਖਣਾ ਵਾ, ਮੈਂ ਤੇਰੇ ਵੱਲ ਵੇਖਣਾ ਵਾ, ਠੀਕ ਆ ਨਾ? ਮੈਂ ਤੇਰੇ ਮੂੰਹ ਨੂੰ ਆਉਣਾ, ਉਹਦੇ ਮੂੰਹ ਨੂੰ ਨਹੀਂ ਆਉਣਾ, ਆਕੜ ਖੋਰੀ ਜਿਹੀ।
ਚਲੋ ਕੋਈ ਗੱਲ ਨਹੀਂ, ਏਦਾਂ ਨਾ ਭੂਆ ਜੀ ਕਹੋ, ਮੇਰੀ ਸੱਸ ਆ ਫਿਰ ਵੀ।
ਸੱਸ ਵਾ ਤੇਰੀ, ਹੌਲੀ ਹੌਲੀ ਸਭ ਪਤਾ ਲੱਗ ਜਾਣਾ ਤੈਨੂੰ।
ਨਾ ਭੂਆ ਜੀ, ਏਦਾਂ ਨਾ ਕਹੋ, ਫਿਰ ਵੀ ਮੇਰੀ ਸੱਸ ਆ।
ਸੱਸ ਵਾ ਤੇਰੀ। ਸੱਪ ਵਿੱਚ ਤੇ ਇੱਕ ਸੱਸਾ ਹੁੰਦਾ ਨਾ, ਤੇ ਸੱਸ ਵਿੱਚ ਦੋ ਹੁੰਦੇ ਆ। ਮੇਰੀ ਗੱਲ ਯਾਦ ਰੱਖੀਂ ਚੰਗਾ, ਵੇਖੀਂ ਗਾਂਹ ਗਾਂਹ ਤੇਰੇ ਕੰਮ ਆਉਣੀਆਂ ਇਹ ਗੱਲਾਂ ਸਾਰੀਆਂ।
ਕੋਈ ਗੱਲ ਨਹੀਂ ਭੂਆ ਜੀ। ਪਿੰਦਰ, ਚਲ ਆਜੋ ਚੱਲੀਏ।
ਉਹ ਕੀ ਆਖੂਗਾ, ਨੀ ਰੋਟੀ ਨਹੀਂ ਖਵਾ ਲਈ?
ਭੂਆ ਜੀ ਕੁਝ ਨਹੀਂ ਕਹਿੰਦੇ।
ਚੱਲੀਏ ਫਿਰ। ਨਾ ਪੁੱਤ, ਰੋਟੀ ਖਾ ਲੈਣੀ ਸੀ।
ਕਾਹਲੇ ਹੀ ਪੈ ਗਏ ਆ, ਵੇਖਾਂ।
ਭੂਆ ਜੀ, ਭੁੱਖ ਹੀ ਨਹੀਂ ਹੈਗੀ।
ਲੈ ਪੁੱਤ, ਸਗਨ ਆਪਣਾ।
ਭੂਆ ਜੀ, ਇਹਦੀ ਕੀ ਲੋੜ ਆ, ਰਹਿਣ ਦਿਓ।
ਉਹ ਚੱਲ ਰੱਖ ਲਾ ਪੁੱਤ, ਕਿਤੇ ਕਿੰਨੇ ਕੁ ਵਾ, ਬਹੁਤੇ ਦਿਨ ਗਏ।
ਆਹੋ।
ਰੱਖ ਲੈ।
ਨਾਲੇ ਮੈਨੂੰ ਵੀ ਤੇਲ ਚਵਾਈ ਦਿੱਤੀ ਆ ਨਾ ਇਹਨਾਂ ਨੇ ਆਉਂਦਿਆਂ ਹੀ।
ਚੱਲ ਚੰਗਾ ਹੋ ਗਿਆ।
ਆਹੋ।
ਚਲੋ ਠੀਕ ਆ ਫਿਰ।
ਚੰਗਾ ਪੁੱਤ।
ਮੈਂ ਕਹਿੰਦਾ ਫੁਲਕਾ ਛਕ ਲੈਂਦੇ ਯਾਰ।
ਬਸ ਬਸ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਚਲੋ।
ਚਲੋ।
ਚੱਲ ਚੰਗਾ।
ਚੰਗਾ ਪੁੱਤ, ਚੰਗਾ।
ਆਉਂਦੇ ਜਾਂਦੇ ਰਿਹਾ ਕਰੋ, ਤੁਸੀਂ ਕਿਹੜਾ ਦੂਰੋਂ ਆਉਣਾ ਹੁੰਦਾ ਵਾ।
ਹਾਂਜੀ, ਹਾਂਜੀ।
ਹੈਂ?
ਵੇਖ ਲਓ ਮੇਰੀ ਭਤੀਅ ਕਿੱਡੀ ਚੰਗੀ ਆ।
ਹੈਂ?
ਹੈਂ? ਤੇ ਇੱਕ ਤੁਹਾਡੀ ਨੂੰਹ ਏਡੀ ਆਕੜ ਦੀ ਮਾਰੀ ਆ, ਲੈ ਵੀ ਆਕੜ ਕੇ ਅੰਦਰ ਪਈ ਆ। ਤੇ ਉਹ ਤੁਹਾਡਾ ਮੁੰਡਾ ਵਾ ਲਾਈ ਲੱਗ ਜਿਹਾ, ਹੈਂ? ਮਗਰ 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 ਤੁਰਿਆ ਫਿਰਦਾ ਉਹਦੇ। ਉਹਨੇ ਇੰਨੀ ਸ਼ਰਮ ਨਹੀਂ ਕੀਤੀ ਵੀ ਮੇਰੀ ਮਾਂ ਵਾ, ਹੈਂ, ਮੈਂ ਇਹਦੀ ਗੱਲ ਮੰਨਾਂ। ਉੱਥੇ ਹੀ ਬੈਠਾ ਹੀ ਅੰਦਰ ਵੜ ਕੇ ਨਾਲ।
ਨਹੀਂ, ਉੱਠ ਕੇ ਆਈ ਕਿਉਂ ਨਹੀਂ?
ਕੀ ਪਤਾ ਕਿਉਂ ਨਹੀਂ ਆਈ, ਸੂਲ ਪੈ ਗਈ ਵੇਖ ਕੇ ਕਿ।
ਹੈਂ?
ਮੇਰੀ ਭਤੀਅ ਵੱਲ। ਚਾਹੁੰਦੀ ਸੀ ਨਾ ਆਪਣੀ ਭੈਣ ਦਾ ਰਿਸ਼ਤਾ ਕਰਾਉਣਾ ਇੱਥੇ ਪਿੰਦਰ ਨਾਲ, ਤੇ ਹੋ ਗਿਆ ਈ ਮੇਰੀ ਭਤੀਅ ਦਾ। ਉਹ ਜਰਿਆ ਨਹੀਂ ਉਹ ਜਾਂਦਾ ਇਹਦੇ ਕੋਲ। ਹੈਂ?
ਜ਼ਿਆਦਾ ਸੜ ਗਈ ਆ, ਹਨਾ?
ਸੜ ਗਈ ਆ ਕਿ ਕੋਲੇ ਹੀ ਹੋ ਗਈ ਆ, ਲੈ ਵੀ ਝਾਤੀ ਨਹੀਂ ਬਾਹਰ ਮਾਰੀ, ਨਾ ਅੰਦਰ ਮਿਲਣ ਗਈ ਜੀ ਉਹਨੂੰ।
ਤੇ ਉਹ ਦੂਜਾ ਪਰਮ ਨਹੀਂ ਨਿਕਲਿਆ ਬਾਹਰ?
ਪਰਮ ਨੇ ਕਿਉਂ ਨਿਕਲਣਾ ਵਾ?
ਹੈਂ?
ਪਰਮ ਤੇ ਗੁਲਾਮ ਵਾ ਉਹਦਾ, ਜਿੱਦਾਂ ਨਚਾਉਂਦੀ ਓਦਾਂ ਨੱਚੀ ਜਾਂਦਾ ਵਾ। ਉਹਨੂੰ ਕੀ ਲੋੜ ਆ ਮਾਂ ਦੀ ਗੱਲ ਮੰਨਣ ਦੀ?
ਯਾਰ, ਕਿਸ ਤਰ੍ਹਾਂ ਚੱਲੂ ਘਰ ਦਾ ਕੰਮ, ਹੈਂ?
ਕੀ ਪਤਾ ਮੈਨੂੰ ਕਿੱਦਾਂ ਚੱਲਣਾ ਵਾ, ਮੈਨੂੰ ਤੇ ਸੜ ਕੇ ਸਵਾਹ ਕਰਤਾ ਨਾ ਇਹਨੇ। ਫੇਰ ਤੁਸੀਂ ਕਹਿਣਾ ਇਹਦਾ ਰਿਸ਼ਤੇਦਾਰ ਕੱਲ ਨੂੰ ਆਇਆ ਕੋਈ ਤੇ ਤੂੰ ਲਾਗੇ ਨਹੀਂ ਬੈਠੀ। ਮੈਂ ਕੋ ਬਹਿਣਾ ਲਾਗੇ, ਮੈਂ ਢਾਉਣ ਜਾਣਾ ਇਹਦੇ ਰਿਸ਼ਤੇਦਾਰਾਂ ਨੂੰ, ਮੈਂ ਤਾਂ ਕਦੀ ਵੀ ਨਹੀਂ ਬਹਿੰਦੀ।
ਯਾਰ, ਇੰਨੀ ਸ਼ਰਮ ਨਹੀਂ ਕੀਤੀ ਵੀ ਬਾਹਰ ਰਿਸ਼ਤੇਦਾਰ ਆਏ ਤੇ ਬੰਦਾ ਮਿਲ ਹੀ ਲੈਂਦਾ ਵਾ।
ਇੰਨੀ ਸ਼ਰਮ ਕਿੱਥੋਂ ਕਰਨੀ ਆ? ਉਹ ਤੇ ਐਂ ਅੰਦਰ ਪਈ ਐ, ਜਿੱਦਾਂ ਸੀਰੀਅਸ ਹੁੰਦੀ ਐ ਬੜੀ, ਹੈਂ?
ਬੜੀ ਮਾੜੀ ਗੱਲ ਵਾ ਯਾਰ।
ਬੈੱਡ ਮਲ ਕੇ ਪਈ ਐ ਸਵੇਰ ਦੀ।
ਹੋਰ ਇਹ ਤੋਂ ਵੱਧ ਮਾੜੀ ਗੱਲ ਕਿਹੜੀ ਆ?
ਕੀ ਬੰਦਾ ਕਰੇ ਯਾਰ ਇਹਨਾਂ ਦਾ।
ਮੰਮੀ, ਚਲ ਗਏ ਪ੍ਰਾਹੁਣੇ?
ਆਹੋ, ਚੱਲ ਗਏ ਆ। ਵਿਖਾਲਤਾ ਮੂੰਹ ਹੁਣ ਆਣ ਕੇ ਬਾਹਰ ਹੈ ਹੋ ਗਈ ਆ ਠੀਕ?
ਤੁਹਾਨੂੰ ਪਤਾ ਤਾਂ ਹੈ ਮੈਂ ਠੀਕ ਨਹੀਂ ਸੀਗੀ। ਤੁਸੀਂ ਤੇ ਜਾਣ ਕੇ ਕਹੀ ਜਾਂਦੇ ਕਿ ਉਹਨਾਂ ਨੂੰ ਆਣ ਕੇ ਮਿਲ ਇੱਥੇ, ਤੇ ਉਹ ਆ ਤੇ ਗਏ ਸੀ, ਉਹਨਾਂ ਨੂੰ ਨਹੀਂ ਕੋਈ ਪ੍ਰੋਬਲਮ ਹੋਈ, ਤੇ ਤੁਸੀਂ ਐਵੇਂ ਵਿੱਚ ਕਹੀ ਜਾਂਦੇ ਆ।
ਹੁਣ ਤੂੰ ਠੀਕ ਹੋ ਗਈ ਆ।
ਜਾ ਕੁੜੀਏ, ਕੋਈ ਪਾਣੀ ਧਾਣੀ ਪੀ ਤੂੰ ਵੀ।
ਇੱਕ ਮਿੰਟ ਖਲੋ ਜੋ, ਪਾਣੀ ਧਾਣੀ ਤੈਨੂੰ ਮੈਂ ਪਿਆਲਣੀ ਆ। ਨਹੀਂ, ਮੇਰੀ ਗੱਲ ਸੁਣ, ਉਹ ਜਿਹੜਾ ਵੇਸਣ ਡੂੰਘੇ ਚ ਪਾ ਕੇ ਤਾਂ ਲੁਕਾਇਆ ਸੀਗਾ, ਇਹ ਕਿੱਦਣ ਦੀ ਗੱਲ ਵਾ?
ਹਾਏ ਹਾਏ ਮੇਰੇ ਰੱਬਾ, ਇੱਕ ਤਾਂ ਤੁਸੀਂ ਉਹ ਦੇਖ ਲਿਆ, ਬਾਜ ਵਾਲੀ ਅੱਖ ਵਾ ਤੁਹਾਡੀ, ਓਦਾਂ ਭਾਵੇਂ ਤੁਹਾਨੂੰ ਕੁਝ ਦਿਖਦਾ ਨਾ ਹੋਵੇ, ਮੇਰੀ ਚ ਪਈ ਚੀਜ਼ ਦਿਖ ਜਾਂਦੀ ਫਟਾਫਟ ਹਨਾ।
ਤੇ ਮੇਰੀ ਬਾਜ ਵਾਲੀ ਤੇ ਤੇਰੀ ਘੱਟ ਵਾ ਹੈ?
ਰਹਿਣ ਦਿੱਤਾ ਉਹਨੂੰ ਕੁਛ ਕਿ ਨਹੀਂ? ਖਾ ਲਿਆ ਵਾ ਸਾਰਾ।
ਚੋਰੀ ਚੀਜ਼ਾਂ ਲੁਕਾ ਲੁਕਾ ਕੇ ਖਾਂਦੀ ਰਹਿੰਦੀ ਅੰਦਰ ਵੜ ਵੜ ਕੇ ਹੈ।
ਉਹ ਤੂੰ ਵੀ ਛੱਡ ਪਰੇ, ਜੇ ਮਸਾ ਖਾ ਲਿਆ ਤੇ ਫਿਰ ਕੀ ਆ?
ਆ ਵੇਖ ਲੈ ਨੀਤ ਕਿੱਡੀ ਮਾੜੀ ਆ।
ਇੱਕ ਗੱਲ ਹੋਰ ਸੁਣ ਲਓ, ਉਹ ਮੈਂ ਨਾ ਗੁਆਂਢੀਆਂ ਦੇ ਮੁੰਡੇ ਕੋ ਠੰਡਾ ਮੰਗਾਇਆ ਹੈ।
ਲੈ ਮੈਂ ਹੋ ਆਏ ਆ, ਰੋਜ਼ ਹੀ ਆਂਦੀ ਰਹਿਣੀ ਹੈ ਭੂਆ ਲੈ ਜਾਣਾ, ਭੂਆ ਲੈ ਜਾਣਾ। ਉਦਾਂ ਭੂਆ ਤੇਰੀ ਖੁਸ਼ ਬੜੀ ਸੀ ਹਨਾ।
ਹਾਂਜੀ, ਖੁਸ਼ ਤੇ ਬੜੇ ਹੀ ਤੇ।
ਪਰ ਮੈਨੂੰ ਨਾ ਇੱਕ ਗੱਲ ਨਹੀਂ ਚੰਗੀ ਲੱਗੀ।
ਕਿਹੜੀ ਗੱਲ ਨਹੀਂ ਚੰਗੀ ਲੱਗੀ?
ਭਾਬੀ ਵੱਲ ਵੇਖਿਆ ਜੱਸ ਵੱਲ?
ਹਾਂਜੀ।
ਕਿਤੇ ਬਾਹਰ ਆਈ ਨਹੀਂ ਮਿਲਣਾ, ਪਰ ਤੈਨੂੰ ਵੀ ਲੋੜ ਸੀ ਜਾਂਦੀ ਅੰਦਰ, ਐਵੇਂ ਚਲ ਗਈ ਹੈ ਤੂੰ। ਉਹ ਕਿੱਡੀ ਔਖੀ ਵੇਖਣ ਡਈ ਸੀ।
ਪਿੰਦਰ, ਉਹ ਠੀਕ ਨਹੀਂ ਸੀ ਤਾਂ ਕਰਕੇ ਇਦਾਂ ਲੱਗਣ ਦੇ ਸੀ।
ਉਹ ਨਹੀਂ ਨਵਦੀਪ, ਮੈਨੂੰ ਪਤਾ ਸਾਰਾ ਹੀ ਉਹਦਾ, ਮੈਂ ਵੀ ਇੱਥੇ ਹੀ ਰਹਿੰਦਾ ਰਿਹਾ ਆ।
ਚਲੋ ਕੋਈ ਗੱਲ ਨਹੀਂ, ਫੇਰ ਕੀ ਆ, ਜੇ ਉਹ ਨਹੀਂ ਮਿਲਣ ਆਏ, ਅਸੀਂ ਮਿਲਣ ਚਲ ਗਏ ਤਾਂ ਕਿਹੜੀ ਗੱਲ ਹੋ ਗਈ? ਜੇ ਉਹ ਉਦਾਂ ਦੇ ਤੇ ਅਸੀਂ ਵੀ ਉਦਾਂ ਦੇ ਹੋ ਗਏ, ਫਿਰ ਉਹਦੇ 'ਚ ਤੇ ਸਾਡੇ 'ਚ ਕੀ ਫਰਕ ਰਹਿਣਾ?
ਉਹ ਫਰਕ ਤੇ ਚੱਲ ਨਹੀਂ, ਪਰ ਫੇਰ ਵੀ ਚਾਹੀਦਾ ਤੇ ਹੈ ਹੀ ਨਾ।
ਆਹੋ, ਪਰ ਚਾਹੀਦਾ ਤੇ ਸਹੀ ਹੀ, ਘਰੇ ਕੋਈ ਸੱਤ ਬਗਾਨਾ ਜੇ ਬੰਦਾ ਤਾਂ ਨਹੀਂ ਮੱਥੇ ਵੱਟ ਪਾਉਂਦਾ।
ਆਹੋ, ਉਦਾਂ ਨਾ ਚਾਚੀ ਮੇਰੇ ਹਿਸਾਬ ਨਾਲ ਗਏ ਹੈ ਸੀ ਸੱਦਣ ਉਹਨਾਂ ਨੂੰ, ਮਾੜੀ ਮਾੜੀ ਆਵਾਜ਼ ਆਉਂਦੀ ਅੱਗੋਂ ਲੜਦੀ ਸੀ।
ਪਤਾ ਨਹੀਂ ਪਿੰਦਰ, ਮੈਂ ਨਹੀਂ ਇੰਨਾ ਧਿਆਨ ਦਿੱਤਾ।
ਉਦਾਂ ਇਹਨਾਂ ਦੀ ਨਾ ਨੂੰਹ ਸੱਸ ਦੀ ਬਣਦੀ ਹੈ ਨਹੀਂ ਆ।
ਅੱਛਾ ਅੱਛਾ।
ਹੂੰ।
ਪਰ ਵੈਸੇ ਮੈਂ ਕਿੰਨਾ ਟਾਈਮ ਇਹਨਾਂ ਘਰ ਰਹੀ ਆ, ਮੈਨੂੰ ਤੇ ਇਦਾਂ ਦੀ ਕੋਈ ਗੱਲ ਲੱਗੀ ਨਹੀਂ ਹੈ।
ਉਹ ਕੋਈ ਗੱਲ ਨਹੀਂ, ਰੁਕ ਜਾ 6 ਮਹੀਨੇ, ਵੇਖ ਤੈਨੂੰ ਸਾਰਾ ਪਤਾ ਲੱਗ ਜਾਣਾ।
ਠੀਕ।
ਤੇ ਚੱਲ ਕੋਈ ਨਹੀਂ, ਬਹਿ, ਮੈਂ ਆਉਣਾ।
ਹਾਂਜੀ। ਵੇਖ ਲਓ, ਇਹਨਾਂ ਨੂੰ ਵੀ ਪਤਾ ਵਾ ਕਿ ਉਹਨਾਂ ਦੋਵਾਂ ਨੌਂ ਸੱਸ ਦੀ ਬਣਦੀ ਨਹੀਂ ਹੈ। ਮੈਂ ਫਿਰ ਵੀ ਪਰਦਾ ਪਾਉਂਦੀ ਆ, ਪਰ ਕਿੰਨਾ ਕੁ ਚਿਰ ਪਰਦੇ ਪਾ ਕੇ ਰੱਖਾਂਗੇ।
ਮੰਮੀ ਡੇ ਰੋਟੀ ਪਕਾਉਣ?
ਆਹੋ ਪੁੱਤ ਨਹੀਂ, ਤੇ ਤੁਸੀਂ ਕਿਹੜੇ ਵੇਲੇ ਆ ਗਏ? ਮੈਨੂੰ ਤਾਂ ਪਤਾ ਹੀ ਨਹੀਂ ਲੱਗਾ।
ਮੰਮੀ ਹਜੇ ਹੁਣੇ ਹੀ ਆਏ ਆ।
ਹਾਂ।
ਅਸੀਂ ਆ ਗੇਟ ਖੜਕਾਇਆ ਨਹੀਂ, ਫਿਰ ਅਸੀਂ ਨਾ ਉੱਤੋਂ ਦੀ ਆ ਗਏ ਹਾਂ।
ਅੱਛਾ ਅੱਛਾ, ਕਿੱਦਾਂ ਫਿਰ ਕੀਤੀ ਭੂਆ ਨੇ ਸੇਵਾ ਮਸਾ?
ਹੂੰ। ਲੈ ਕਿਉਂ ਨੀ ਮੰਮੀ, ਚਾਚੀ ਤੇ ਖੁਸ਼ੀ ਬੜੀ ਸੀ ਤੇ।
ਹਾਂ।
ਤੇ ਹੋਰ ਤੁਸੀਂ ਸਗੋਂ ਜਾਂਦੇ ਨਾ ਨਾਲ ਤੇ ਵੇਂਦੇ ਹੋ।
ਠੀਕ।
ਪੁੱਛਦੀ ਉਦਾਂ ਤੁਹਾਡੇ ਵੱਲੋਂ ਤੇ ਇਹਨੇ ਕਹਿਣਾ ਕੋਈ ਕੰਮ ਹੈ।
ਹਾਂ। ਅੱਛਾ ਅੱਛਾ।
ਹੋਰ ਵੀ ਥੋੜਾ ਕਹਿਣਾ ਵੀ ਉਹ ਜਾਣ ਕੇ ਨਹੀਂ ਆਏ।
ਠੀਕ ਆ। ਤੇ ਫਿਰ ਗੱਲਾਂ ਵਾਲੀ ਨੇ ਕੁਛ ਦਿੱਤਾ ਵੀ ਕਿ ਜਾਂ ਉਦਾਂ ਹੀ ਗੱਲਾਂ ਬਾਤਾਂ 'ਚ ਸਾਰ ਛੱਡਿਆ?
ਤੁਸੀਂ ਚੱਲ ਲੈ ਦਿੱਤਾ, ਦਿੱਤਾ ਕਿਉਂ ਨਹੀਂ, ਅਗਲੇ ਨੇ 500 ਰੁਪਇਆ ਦਿੱਤਾ ਹੈ, ਅਸੀਂ ਤੇ ਖਾਲੀ ਹੱਥੀ ਗਏ ਹਾਂ।
ਹਾਂ। ਹਾਏ ਹਾਏ, 500 ਰੁਪਈਆ! ਪਹਿਲੀ ਵਾਰੀ ਗਈ ਉਹਦੀ ਭਤੀਜ ਤੇ ਕੋਈ ਕੱਪੜਾ ਲੀੜਾ ਨੀ ਦਿੱਤਾ?
ਉਹ ਮੰਮੀ ਇਹੀ ਕਿਹੜਾ ਖੜਿਆ ਸੀ? ਆਖਣੇ ਵਾਲੇ ਤੇ ਤੁਸੀਂ ਆਂਦੇ ਇੱਕ ਰੁਪਈਏ ਦੀ ਚੀਜ਼ ਨਹੀਂ ਲੈਣੀ ਦੇਣੀ।
ਲੈ ਪੁੱਤ, ਲੈ ਪੁੱਤ, ਭਾਵੇਂ ਤੂੰ ਨਾ ਖੜੇ, ਧੀਆਂ ਕੋ ਥੋੜਾ ਸੋ ਕੋਈ ਲੈਂਦਾ ਵਾ। ਮਾਂ ਪਿਓ ਨੂੰ ਤਾਂ ਦੇਣੇ ਹੀ ਪੈਂਦੇ ਆ। ਜਿਹੜੀਆਂ ਭੂਆ ਫੁੱਫੜ ਹੁੰਦੇ ਉਹ ਵੀ ਮਾਂ ਪਿਓ ਵਾਂਗੂ ਹੀ ਹੁੰਦੇ ਨੇ।
ਤਾਂ ਮੰਮੀ 500 ਰੁਪਈਆ ਦਿੱਤਾ ਥੋੜਾ ਹੈ, ਹੋਰ ਦੱਸੋ।
ਚੱਲ ਪੁੱਤ ਕੋਈ ਨਹੀਂ, ਤੂੰ 500 ਨਹੀਂ ਲੈਣਾ, ਤੂੰ 100 ਲੈ ਲੈਣਾ ਸੀ।
ਜੇ ਤੈਨੂੰ 500 ਜ਼ਿਆਦਾ ਲੱਗਦਾ ਸੀ ਫਿਰ ਕੀ?
ਲੈ, ਤੁਸੀਂ ਤੇ ਲੜਨ ਡਏ ਅੱਗੋਂ, ਅਸੀਂ ਇੱਥੋਂ ਪੈਸੇ ਲੈਣ ਗਏ ਹਾਂ, ਮਿਲਣ ਗਏ ਹਾਂ ਉਹਨਾਂ ਨੂੰ।
ਅੱਛਾ।
ਤੇ ਉਦਾਂ ਨਾ ਉਹਨੇ ਤੇਲ ਚੋਇਆ ਸਾਡੇ ਜਾਂਦਾ ਤੇ ਮੈਂ ਵੀ ਫਿਰ ਰੁਪਈਆ 500 ਦੇ ਖੜਿਆ ਉਹਨੂੰ।
ਨਹੀਂ, ਤੇਲ ਉਹਦੀ ਨੂੰਹ ਨੇ ਚੋਇਆ ਸੀ ਕਿ ਜਾਂ ਜੀਵਨ ਨੇ ਆਪ ਚੋਇਆ?
ਆਪ ਚੋਇਆ ਸੀ।
ਹਾਂ ਹਾਂ, ਵੇਖ ਜੀਵਨ ਦੇ ਕੰਮ, ਇਹ ਲੈਣ ਦੇ ਬਹਾਨੇ ਨੇ ਜਾਂ ਤਾਂ ਨੂੰਹ ਨੂੰ ਡਾਉਂਦੀ।
ਉਹ ਮੰਮੀ, ਉਹਨੇ ਕਿਹੜਾ ਮੰਗੇ ਸੀ? ਨਵਦੀਪ ਨੇ ਕਹਿਤਾ ਵੀ ਦੋ ਤੇ ਮੇਰੇ ਕੋਲ ਖੁੱਲੇ ਹੈ ਨਹੀਂ, ਪਰ 500 ਦਾ ਮੈਂ 500 ਫੜਾਤਾ।
ਜਦੋਂ ਇਹੋ ਜਿਹੇ ਥਾਂ ਤੇ ਜਾਈਏ, ਟੁੱਟੇ ਪੈਸੇ ਲੈ ਕੇ ਜਾਈਦਾ ਹੁੰਦਾ, ਤੇ ਜ਼ਰੂਰੀ ਨਹੀਂ ਹਰ ਥਾਂ 5-500 ਦੀ ਲਾਈਨ ਲਾ ਦੇਣੀ ਹੈ।
ਪਰ ਮੈਨੂੰ ਵੀ ਪਤਾ ਸੀ ਵੀ ਉਹਨਾਂ ਨੇ ਤੇਲ ਚੋਣਾ।
ਵੇ ਮੈਨੂੰ ਤਾਂ ਉਹਦੀ ਭੁੱਖ ਦਾ ਪਹਿਲਾਂ ਹੀ ਪਤਾ ਸੀ।
ਉਹ ਚਲੋ ਕੋਈ ਗੱਲ ਨਹੀਂ, ਫਿਰ ਕੀ, ਰੁਪਈਆ 500 ਹੀ ਏ।
ਆਹੋ ਪੁੱਤ, ਤੇਰੇ ਵਾਸਤੇ ਤਾਂ 500 ਕੁਛ ਵੀ ਨਹੀਂ, ਰੁੱਖਾਂ ਨੂੰ ਲੱਗੇ ਨੇ, ਕੋ ਲਾ ਲਾ ਲਈ ਜਾਣੇ ਨੇ।
ਕਿੱਡੀ ਕੁ ਗੱਲ ਹੋ ਗਈ। ਉਹ ਮੰਮੀ, ਇੰਨਾ ਨਹੀਂ ਸੋਚੀਦਾ। ਤੇ ਬਣਾਇਆ ਕੀ ਜੇ?
ਮੈਂ ਪੁੱਤ ਦਾਲ ਬਣਾਈ ਮਾਵਾਂ ਛੋਲਿਆਂ ਦੀ।
ਅੱਛਾ, ਲਿਆਓ ਹਾਂ ਰੋਟੀ ਖਾਈਏ, ਭੁੱਖ ਬੜੀ ਲੱਗੀ ਜੀ।
ਹਾਏ ਹਾਏ, ਭੁੱਖ ਲੱਗੀ ਆ?
ਆਹੋ, ਸਵੇਰ ਦੀ ਰੋਟੀ ਖਾਧੀ ਐ, ਆ ਬੈਠਾ ਮੈਂ ਇੱਥੇ ਤੇ ਲਿਆ ਦੇ ਮੈਨੂੰ।
ਤੇ ਰੋਟੀ ਨੀ ਉਹਨੇ ਥੋੜਾ ਮਾਰੀ?
ਉਹ ਮੰਮੀ, ਉਹਨਾਂ ਦੇ ਬਣਾਇਆ ਸਭ ਕੁਝ ਹੀ।
ਹਾਂ।
ਬੜਾ ਜ਼ੋਰ ਲਾਉਂਦੇ ਸੀ ਵੀ ਬਹਿ ਜਾਓ, ਮੈਂ ਫੁਲਕੇ ਲਾਉਣੀ ਆ।
ਅੱਛਾ।
ਤੇ ਮੈਂ ਕਿਹਾ ਵੀ ਤੁਸੀਂ ਆਖਣਾ ਵੀ ਟਾਈਮ ਬੜਾ ਲਾਇਆ, ਜਦੋਂ ਗਿਆ ਹਾਂ ਡੈਡੀ ਵੇਖਿਆ ਕਿੱਦਾਂ ਪਏ ਸੀ ਮੈਨੂੰ।
ਤੇ ਗੱਲ ਸੁਣ, ਸਵੇਰ ਦੇ ਗਏ ਸ਼ਾਮੀ ਆਏ, ਤੇ ਉਹਨੂੰ ਨਹੀਂ ਪਤਾ ਹੈਗਾ ਵੀ ਮੈਂ ਸੱਦੇ ਨੇ ਤੇ ਮੈਂ ਉਹਦੇ ਰੋਟੀ ਬਣਾਵਾਂ?
ਮੰਮੀ, ਸਭ ਕੁਝ ਆਂਦੀ ਬਣਾਇਆ, ਸਿਰਫ ਫੁਲਕੇ ਲਾਉਣ ਵਾਲੇ ਹੀ।
ਆਪ ਤੋਂ ਉਦੋਂ ਮੈਂ ਜਿਹੜੀ ਕਿ ਮੈਨੂੰ ਭੁੱਲ ਗਿਆ ਚੇਤਾ ਤੇ ਮੈਂ ਚਾਹ ਸਖਣੀ ਦੇਤੀ ਤੇ ਮੈਨੂੰ ਆਂਦੀ, ਭੈਣ ਜੀ ਕੋਈ ਚਾਹ ਵਾਸਤੇ ਸਮਾਨ ਨਹੀਂ ਹੈਗਾ, ਸਖਣੀ ਰੱਖ ਦਿੱਤੀ।
ਉਹ ਮੰਮੀ, ਉਹ ਤੁਹਾਡੇ ਨਾਲ ਕਰਦੀ ਏ, ਤੁਸੀਂ ਜਾਣ ਕੇ ਨਾ ਏਦਾਂ ਨਾ ਕਰਿਆ ਕਰੋ।
ਚੱਲ ਠੀਕ ਆ, ਜਾ ਬਹਿ, ਮੈਂ ਲਿਆਉਂਦੀ ਆ ਰੋਟੀ।
ਤੁਸੀਂ ਸਗੋਂ ਆਇਆ ਜਾਇਆ ਕਰੋ, ਉਹ ਬੜਾ ਜ਼ੋਰ ਲਾਉਂਦੀ ਸੀ ਵੀ ਲੈ ਕੇ ਆਇਓ ਜਦੋਂ ਹੁਣ ਆਓਗੇ।
ਆਹੋ। ਹਾਂ, ਸਿਆਣਾ ਪੁੱਤ ਤੂੰ ਬਹੁਤ ਸਿਆਣਾ ਹੋ ਗਿਆ ਵਾ, ਉਹ ਥੋੜਾ ਜਿਹਾ ਅੱਗੇ ਨੂੰ ਜ਼ਿਆਦਾ ਹੀ ਹੋ ਗਿਆ ਵਾ।
ਤੇ ਚੰਗਾ, ਹਾਂ, ਇਹ ਲਿਆ ਦੋਗੇ ਕਿ ਜਾਂ ਲੈ ਜਾ ਆਪ ਹੀ?
ਨਹੀਂ, ਮੈਂ ਲਿਆਉਣੀ, ਚੱਲ। ਹੁਣੇ ਉਹਦੀ ਬੋਲੀ ਬੋਲਣ ਡਿਆ ਪਿਆ ਵਾ। ਇਹ ਦਿਨ ਕਿੱਡਾ ਕੁ ਤੇ ਰਾਤ ਕਿੱਡੀ ਕੁ। 500 ਰੁਪਈਆ ਦੇ ਕੇ ਤੇ ਉੱਥੇ ਆ ਗਿਆ ਵਾ। ਅਗਲੀ ਨੂੰ ਇੰਨਾ ਨਹੀਂ ਪਤਾ ਮੈਂ ਭਤੀ ਪਹਿਲੀ ਵਾਰੀ ਸੱਦੀ ਆ ਤੇ ਕਿਤੇ ਰੋਟੀ ਬੁਰਕੀ ਖਵਾ ਛੱਡਾਂ। ਪਰ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਜਦੋਂ ਅਸੀਂ ਇਕੱਠੇ ਹੁੰਦੇ ਉਦੋਂ ਵੀ ਇਦਾਂ ਹੀ ਕਰਦੀ ਹੁੰਦੀ ਸੀ। ਰੋਟੀ ਦੇ ਟਾਈਮ ਤੇ ਆਖਣਾ ਉਧਰ ਚੱਲ ਜਾਓ ਰਿਸ਼ਤੇਦਾਰਾਂ ਨੂੰ।
ਤੇ ਇਹਨੇ ਪਤਾ ਕੀ ਕੀਤਾ? ਮੱਗ ਭਰ ਕੇ ਠੰਡੇ ਦਾ ਪੀ ਲਿਆ। ਜਦੋਂ ਮੈਂ ਅੰਦਰ ਗਈ ਨਾ ਪ੍ਰਾਹੁਣੇ ਨੂੰ ਦੇਣ ਵਾਸਤੇ, ਤੇ ਬੋਤਲ ਤੇ ਹੱਥ ਨਾ ਲਾਉਣ ਦਵੇ ਹੈ, ਅੱਧੀ ਬੋਤਲ ਕੀਤੀ ਇਹਨੇ। ਦੱਸ ਨੀ ਕਿਉਂ ਪੀਤਾ ਸੀ?
ਡੈਡੀ ਜੀ, ਮੇਰਾ ਨਾ ਦਿਲ ਘਟਣ ਡਿਆ ਸੀਗਾ ਤੇ ਮੈਂ ਪੀ ਲਿਆ ਥੋੜਾ ਜਿਹਾ, ਤੇ ਉੱਥੇ ਕੀ ਹੋ ਗਿਆ?
ਹੂੰ।
ਨਾਲੇ ਮੇਰੇ ਘਰ ਵਾਲੇ ਦੀ ਕਮਾਈ ਦਾ ਆਇਆ ਉਹ, ਤੁਸੀਂ ਪਿੱਛੋਂ ਨਹੀਂ ਲੈ ਕੇ ਆਏ ਸੀ।
ਅੱਛਾ, ਤੇ ਤੇਰੇ ਪਿੱਛੋਂ ਆਉਂਦੀਆਂ ਬੋਤਲਾਂ ਹੈ? ਮੈਂ ਤਾਂ ਕਹਿੰਦੀ ਤੇਰੇ ਪੇਟੀਆਂ ਆਉਂਦੀਆਂ ਹੋਣੀਆਂ ਮਗਰੋਂ। ਕਿੱਦਾਂ ਜ਼ਬਾਨ ਖੁੱਲੀ ਇਹਦੀ।
ਉਹ ਮੇਰੀ ਗੱਲ ਸੁਣ, ਉਹ ਤੁਸੀਂ ਨਾ ਦੋਵੇਂ ਨਹੀਂ ਚੁੱਪ ਕਰੋ। ਵੇਖ ਪੁੱਤ, ਗੱਲ ਸੁਣ ਮੇਰੀ, ਜਦੋਂ ਘਰ ਕੋਈ ਬੰਦਾ ਆਵੇ ਨਾ ਤੇ ਅੰਦਰੋਂ ਆਣ ਕੇ ਬਾਹਰੋਂ ਨਹੀਂ ਮਿਲੀਦਾ ਹੁੰਦਾ ਵਾ, ਅੰਦਰ ਨਹੀਂ ਵੜਦਾ ਹੁੰਦਾ, ਠੀਕ ਆ?
ਚੰਗੀ ਮੱਤ ਨਾ ਦਓ ਇਹਨੂੰ, ਇਹਦੇ ਉੱਤੋਂ ਦੀ ਲੰਘਣ ਡਈ ਜੇ ਹੁਣ।
ਇੰਨੀ ਕੁ ਗੱਲ ਦਾ ਖਿਆਲ ਰੱਖਿਆ ਕਰ।
ਡੈਡੀ ਜੀ, ਤੁਹਾਡੇ ਮੂੰਹ ਨੂੰ ਹੀ ਆ, ਇਹਨਾਂ ਦੇ ਮੂੰਹ ਨੂੰ ਤਾਂ ਮੈਂ ਕਿਸੇ ਨੂੰ ਨਾ ਬੁਲਾਵਾਂ।
ਹੂੰ, ਅੰਦਰ ਵੜ ਵੜ ਕੇ ਖਾਣ ਨੂੰ ਹੈਗੀ ਤਗੜੀ ਤੂੰ ਹੈ, ਵੇਸਣ ਏਡਾ ਡੂੰਘੇ ਚ ਪਾ ਕੇ ਰੱਖਿਆ ਹੈ, ਐਵੇਂ ਤੇ ਏਡੀ ਹੋਈ ਖਾ ਖਾ ਕੇ।
ਉਹ ਯਾਰ ਚੁੱਪ ਕਰੋ ਭਰਾ, ਉਧਰੋਂ ਪ੍ਰਾਹੁਣੇ ਤੁਰ ਗਏ, ਉਧਰੋਂ ਤੁਸੀਂ ਕਲੇਸ਼ ਪਾ ਕੇ ਬਹਿ ਗਈਆਂ ਦੋਵੇਂ ਜਣੀਆਂ।
ਚੁੱਪ ਕਰੋ ਭਰਾ, ਕਲੇਸ਼ ਪਾਉਣਾ ਨਹੀਂਗਾ।
ਜੇ ਇੱਕ ਫੇਰਾ ਦਾ ਹੋਰ ਲੱਗ ਜਾਂਦਾ ਨਾ, ਬੋਤਲ ਸਾਰੀ ਮੁਕਾ ਦੇਣੀ ਸੀ ਤੇ ਮੇਰੇ ਵਰਗੀ ਨੇ ਵੇਖਣਾ ਸੀ ਮੂੰਹ ਅੱਡ ਕੇ ਮੁੜ ਕੇ। ਤੁਹਾਨੂੰ ਕੀ ਪਤਾ ਵਾ, ਹੈ, ਕਿੱਦਾਂ ਮੈਂ ਮੁੰਡੇ ਨੂੰ ਘਲਾ ਕੇ ਤਰਲੇ ਕਰਕੇ ਬੋਤਲ ਮੰਗਾਈ।
ਇਹਨੂੰ ਏਡਾ ਠੰਡੇ ਦਾ ਖਤਰਾ ਤੇ ਜਿੰਦੇ ਅੰਦਰ ਰੱਖਦੀ ਉਹਨੂੰ।
ਜਿੰਦੇ ਅੰਦਰ ਰੱਖਦੀ, ਪ੍ਰਾਹੁਣੇ ਆਣ ਕੇ ਇੱਥੇ ਬਹਿੰਦੇ ਤੇ ਮੈਂ ਚਾਬੀਆਂ ਲੱਭਦੀ ਫਿਰਦੀ ਹਨਾ। ਤੁਸੀਂ ਵੀ ਹੱਦ ਹੀ ਕਰਦੇ ਜੇ। ਆ ਵੜ ਗਈ ਆ ਡੈਣ ਅੰਦਰ, ਜਿਹੜਾ ਸਮਾਨ ਬਚਿਆ ਰਾਦਾ ਹੁਣ ਡਕਾਰ ਲਾਂ ਸਾਰਾ ਮੈਂ।
ਉਹ ਭਰਾ, ਕਲੇਸ਼ ਬੰਦ ਕਰੋ, ਪਤਾ ਨਹੀਂ ਕੀ ਖਾ ਕੇ ਜੰਮੀਆਂ ਏ।
ਵੇਹਨੀ ਆ ਜਾ ਕੇ।
ਪਤਾ ਨਹੀਂ ਕਿੱਥੇ ਲੁਕੋ ਕੇ ਰੱਖਤਾ ਹੋਣਾ ਉਹ ਲਸਣ।
ਨਹੀਂ, ਇੱਧਰ ਹੋ, ਗੱਲ ਸੁਣ ਮੇਰੀ। ਤੇਰੀ ਹਿੰਮਤ ਕਿੱਦਾਂ ਪਈ ਫਰਿੱਜ ਖੋਲਣ ਦੀ ਹੁਣ?
ਲੈ, ਤੁਸੀਂ ਮੇਰੇ ਮਗਰ ਹੀ ਆ ਗਏ ਆ।
ਆਉਣਾ ਨਹੀਂ, ਤੇਰਾ ਇਰਾਦਾ ਹੋਣਾ ਠੰਡੇ ਦੀ ਬੋਤਲ ਮੈਂ ਸਾਰੀ ਮਗਰੋਂ ਪੀ ਜਾਨੀ ਆ।
ਆਹੋ, ਮੈਂ ਮਰ ਚੱਲੀ ਠੰਡੇ ਦੀ ਬੋਤਲ ਤੋਂ ਬਿਨਾਂ? ਜਿੰਨਾ ਮੈਂ ਪੀਣਾ ਹੈ ਪੀ ਲਿਆ।
ਮਾਰੀ ਜਾਨੀ ਆ ਤੂੰ।
ਨਾਲੇ ਤੁਸੀਂ ਮੈਨੂੰ ਰੋਕ ਨਹੀਂ ਸਕਦੇ, ਜੇ ਮੈਂ ਪੀਣਾ ਹੋਇਆ ਤੇ ਤੁਸੀਂ ਕੀ ਹੁੰਦੇ ਮੈਨੂੰ ਰੋਕਣ ਵਾਲੇ?
ਕਿਉਂ ਨਹੀਂ ਰੋਕ ਸਕਦੀ? ਉਹ ਮੈਂ ਮੰਗਾਇਆ ਵਾ, ਠੀਕ ਆ ਨਾ? ਤੇਰੀ ਕਿੱਦਾਂ ਜ਼ਰੂਰਤ ਮੇਰੀ ਚੀਜ਼ ਨੂੰ ਫੜ ਲੈ ਤੂੰ?
ਮੇਰੇ ਘਰ ਵਾਲੇ ਦੇ ਪੈਸਿਆਂ ਦੇ ਹੀ ਆਏ ਆ।
ਤੇਰੇ ਘਰ ਵਾਲੇ, ਤੇਰਾ ਘਰ ਵਾਲਾ ਮੈਂ ਕਹਿੰਦੀ ਬਹੁਤ ਤਨਖਾਹ ਲੈਣ ਡਿਆ ਕਿਤੇ ਕਿ ਸਾਹ ਨਹੀਂ ਲੈਂਦਾ ਚੰਦਰਾ।
ਉਹਦੇ ਪੈਸਿਆਂ ਨਾਲ ਹੀ ਚੱਲਦਾ ਵਾ।
ਹਾਂ, ਕਿੱਦਾਂ ਮਗਰ ਮਗਰ ਲਾਈ ਫਿਰਦੀ ਆ।
ਨਾ ਲਿਆ ਕਰੋ 10,000।
ਨਹੀਂ, ਇਹਨੂੰ ਬੰਦ ਕਰ, ਕਰ ਬੰਦ। ਇੱਧਰ ਹੋ, ਤੂੰ ਕਿ ਬਿੱਲੀ ਵਾਂਗੂ ਸਾਰਾ ਦਿਨ ਰਸੋਈ 'ਚ ਵੜੀ ਰਹਿੰਦੀ ਆ, ਹੈ?
ਹੱਦ ਹੋ ਗਈ ਤੁਹਾਡੇ ਵਾਲੀ।
ਚੱਲ ਆ ਇੱਧਰ ਬਾਹਰ, ਚੱਲ ਬਾਹਰ।
ਖਾਣ ਨੂੰ ਨਹੀਂ ਦੇਣਾ ਕੁਛ, ਮੈਨੂੰ ਲੱਗਦਾ ਭੁੱਖ ਲੱਗੀ ਮੈਨੂੰ।
ਖਾਣ ਨਹੀਂ ਦੇਣਾ, ਚੱਲ ਇੱਧਰ।
ਦੱਸਦੀ ਨਾ ਮੈਂ ਪਰਮ ਨੂੰ ਤੁਹਾਡਾ।
ਦੱਸਣੀ ਆ ਤੂੰ ਪਰਮ ਨੂੰ, ਹੈ? ਸਵੇਰ ਦੀ ਕਿਤੇ ਉੱਠੀ ਨਹੀਂ, ਰੋਟੀ ਪਾਣੀ ਸਾਰਾ ਮੈਂ ਪਕਾਇਆ, ਹੈ? ਚਾਹ ਪਾਣੀ ਪਰੌਣਿਆਂ ਨੇ ਮੈਂ ਪਿਆ ਲਿਆ, ਹੁਣ ਆ ਗਈ ਆ ਖਾਣ ਦਾ ਵਾਦਾ।
ਤੇ ਮੇਰਾ ਘਰ ਵਾ, ਤੁਸੀਂ ਮੈਨੂੰ ਕੱਢ ਨਹੀਂ ਸਕਦੇ ਰਸੋਈ ਦੇ ਵਿੱਚੋਂ।
ਆਈ ਵੱਡੀ ਘਰ ਵਾਲੀ, ਸਵੇਰ ਦਾ ਤੇ ਘਰ ਲੱਭਾ ਨਹੀਂ ਤੈਨੂੰ, ਹੈ? ਨਾ ਕਿਤੇ ਝਾੜੂ ਲਾਇਆ, ਨਾ ਕਿਤੇ ਪੋਚਾ ਲਾਇਆ, ਤੂੰ ਹੀ ਚੰਗੀ ਰਹਿ ਗਈ ਆ।
ਆਹੋ, ਲਾਇਆ ਨਹੀਂ ਝਾੜੂ ਪੋਚਾ। ਹੋਰ ਤੁਹਾਡੀ ਭਤੀਜੀ ਆ ਕੇ ਲਾ ਕੇ ਜਾਂਦੀ ਆ।
ਜਾ ਜਾ, ਕੰਮ ਕਰ ਆਪਣਾ, ਰਸੋਈ ਵੱਲ ਝਾਕੀ ਨਾ, ਠੀਕ ਆ ਨਾ? ਚਲ ਗਈ ਆ ਬਲਾ। ਮੇਰਾ ਇਰਾਦਾ ਸਮਾਨ ਸਾਂਭ ਹੀ ਲਵਾਂ ਸਾਰਾ, ਆਨੇ ਬਹਾਨੇ ਆਉਣਾ ਇਹਨੇ ਫੇਰ। ਮੇਰੀ ਗੱਲ ਸੁਣੋ ਹਾਂ।
ਹਾਂ।
ਮੇਰਾ ਨਾ ਇਰਾਦਾ ਬਣ ਡਿਆ ਸੀ ਵੀ ਸ਼ਹਿਰ ਜਾਵਾਂ।
ਕੀ ਕਰਨ ਜਾਣਾ ਸ਼ਹਿਰ ਤੂੰ?
ਮੇਰਾ ਨਿੱਕਾ ਨਿੱਕਾ ਕਿੰਨਾ ਹੀ ਸਮਾਨ ਲਿਆਉਣ ਵਾਲਾ ਵਾ। ਹੈਂ?
ਨਾਂ ਤੇ ਦੱਸ ਕੀ ਲਿਆਉਣਾ ਵਾ?
ਆਏ ਹਾਏ, ਕੀ ਨਾਂ ਦੱਸਾਂ ਤੁਹਾਨੂੰ ਮੈਂ। ਤੇ ਉਦਾਂ ਨਾ ਮੈਂ ਇਕੱਲੀ ਵੀ ਕੀ ਜਾਣਾ ਵਾ, ਸੋਚਣ ਡਈ ਸੀਗੀ ਵੀ ਕਿਸੇ ਨੂੰ ਨਾਲ ਲੈ ਜਾ।
ਹੂੰ। ਹੂੰ।
ਹੈ? ਤੇ ਸਮਾਨ ਚੱਲ ਨਿੱਕਾ ਨਿੱਕਾ ਨਾਲੇ ਪਸੰਦ ਹੋ ਜਾਂਦੀ ਆ।
ਤੇ ਮੇਰੀ ਗੱਲ ਸੁਣ, ਜੱਸ ਨੂੰ ਨਾਲ ਲੈ ਜਾ।
ਆਏ ਹਾਏ, ਕਿਹਦਾ ਮਨਹੂਸ ਦਾ ਨਾਂ ਲਿਆ ਵਾ, ਹੈ? ਇਹਨੂੰ ਤਾਂ ਮੈਂ ਕਦੀ ਵੀ ਨਾ ਖੜਾਂ, ਕਲਹਿਣੀ ਕਿਸੇ ਥਾਂ ਦੀ, ਹੈ? ਇਹ ਤੇ ਵੇਖ ਕੇ ਚੀਜ਼ ਨੂੰ ਨਜ਼ਰ ਲਾ ਦਿੰਦੀ ਆ। ਇਹਨੂੰ ਮੈਂ ਨਾਲ ਖੜਾਂ ਉੱਥੇ ਵੀ ਸਮਾਨ ਲੈ ਕੇ ਦੇ ਮੈਨੂੰ।
ਉਹ ਨਾਲੇ ਤੇਰਾ ਸਾਥ ਬਣ ਜਾਊਗਾ ਕਮਲੀਏ।
ਆਹ ਵੇਖੋ, ਐਦਾਂ ਦੇ ਸਾਥ ਨੂੰ ਮੈਂ ਉਦਾਂ ਹੀ ਚੰਗੀ ਆ।
ਹੈਂ?
ਹਾਂ, ਮੈਂ ਹੋਰ ਗੱਲ ਕਰਦੀ ਹੋਊਂਗੀ ਨਾ, ਵਿੱਚ ਲਿਆ ਕੇ ਪਸੂੜੀ ਜੱਸ ਵਾਲੀ ਪਾਉਂਦੇ ਆ। ਤੁਹਾਨੂੰ ਨੀ ਪਤਾ ਜੱਸ ਕਿੰਨੀ ਕੁ ਪੱਧਰੀ ਆ, ਹੈ? ਇਹ ਤੇ ਮੈਨੂੰ ਓਦਾਂ ਨੀ ਜੀਣ ਦਿੰਦੀ, ਇਹਨੂੰ ਮੈਂ ਨਾਲ ਲੈ ਕੇ ਜਾਵਾਂ, ਮੇਰੇ ਕੋਲ ਨੀ ਬਰਦਾਸ਼ਤ ਹੁੰਦੀ ਏ।
ਤੇ ਫਿਰ ਕਿਹਨੂੰ ਨਾਲ ਖੜਨਾ ਵਾ?
ਮੇਰਾ ਪਤਾ ਕੀ ਇਰਾਦਾ ਬਣ ਡਿਆ ਵਾ?
ਹੈਂ?
ਵੀ ਆਪਣੀ ਨਾ ਭਤੀਜ ਨੂੰ ਲੈ ਜਾਨੀ ਆ ਨਾ ਮੈਨੂੰ।
ਉਹਦੇ ਘਰ ਦੇ ਜਾਣ ਦੇਣਗੇ?
ਲੈ, ਜਾਣ ਕੇ ਨਾ ਦੇਣਗੇ, ਭੂਆ ਵਾ ਮੈਂ ਉਹਦੀ ਭੂਆ, ਠੀਕ ਆ ਨਾ? ਓਪਰੀ ਨੀ ਗੀ ਕੋਈ ਮੈਂ। ਜਾਣ ਨਾ ਦੇਣਗੇ। ਪਿੰਦਰ ਨੂੰ ਕਹਿੰਨੀ ਜਾ ਕੇ, ਵੇਖੀ ਉਸੇ ਵੇਲੇ ਤੋਰਨਾ ਨਾਲ ਮੈਨੂੰ ਵੀ ਲੈ ਜਾਓ ਭੂਆ ਜੀ, ਪਤਾ ਕਿੰਨੀ ਇੱਜ਼ਤ ਕਰਦਾ ਵਾ ਮੇਰੀ ਅਗਲਾ।
ਹਾਂ, ਗੱਲ ਹੈਗੀ ਆ, ਪਿੰਦਰ ਦੀ ਮੰਨਦੇ ਆ।
ਆਹੋ।
ਹੂੰ ਹੂੰ।
ਤੇ ਕੋਈ ਨਹੀਂ, ਸੜੂਗੀ ਸਗੋਂ ਉਹਦੀ ਮਾਂ, ਹੈ?
ਵੇਖੀ ਕਿਦਾਂ ਹੌਲ ਪੈਂਦੇ ਢਿੱਡ ਵਿੱਚ ਜਦੋਂ ਮੈਂ ਲੈ ਕੇ ਗਈ ਨਵ ਨੂੰ ਨਾਲ, ਆਪੇ ਕਪੱਤ ਕਰੂਗੀ ਮਗਰੋਂ।
ਉਹ ਗੱਲ ਤੇ ਸੁਣ।
ਨਾਲੇ ਸੜ ਸੜ ਮਰੂਗੀ।
ਨਾਲੇ ਉਹਨੂੰ ਗੇਜ ਪੈ ਜਾਊਗੀ।
ਆਹੋ।
ਫਿਰਨ ਦੀ।
ਤੇ ਆਪਣੇ ਨਾਲ ਲਾਉਂਗੀ।
ਆਹੋ।
ਤੇ ਫੇਰ ਹੀ ਇਹਦਾ ਬੇੜਾ ਗਰਕ ਕਰੂੰਗੀ।
ਇਹ ਤੇ ਗੱਲ ਤੇਰੀ
ਠੀਕ ਆ ਨਾ? ਹੁਣ ਮਹੀਨਾ ਲੰਘ ਗਿਆ ਵਾ, ਜੇ ਚੁੱਪ ਕਰਕੇ ਹੱਥ ਤੇ ਹੱਥ ਰੱਖ ਕੇ ਬਹਿ ਰਹੇ ਨਾ, ਫਿਰ ਤੇ ਕੋਈ ਕੰਮ ਹੀ ਨਹੀਂ ਹੋਣਾ।
ਉਹ ਚੱਲ ਯਾਰ, ਜਿਸ ਤਰ੍ਹਾਂ ਕਰਨੀ ਹੈ ਕਰ ਲਾ ਜਾ।
ਸ਼ੁਰੂਆਤ ਕਰ ਦਿੰਨੀ ਅੱਜ ਨਾ।
ਪੈਸਾ ਕੋਲ ਹੈਗਾ ਕੋਈ?
ਪੈਸੇ ਮੈਂ ਰੱਖੇ ਆ।
ਕੁੜੀ ਕੋਈ ਚੀਜ਼ ਹੀ ਮੰਗ ਲੈਂਦੀ ਹੈ।
ਨਹੀਂ, ਹੈਗੇ ਮੇਰੇ ਕੋਲ, ਲੈ ਦੂੰਗੀ ਇੱਕ ਅੱਧੀ ਲਿਪਸਟਿਕ ਉਹਨੂੰ ਵੀ।
ਹੈਂ? ਆਹੋ।
ਨਹੁੰ ਪਾਲਿਸ਼ ਲੈ ਦੂੰਗੀ।
ਚੱਲ ਠੀਕ ਆ ਫਿਰ।
ਆਹੋ, ਲੈ ਜਾ ਫਿਰ ਮੈਂ ਨਾ।
ਉਹ ਲੈ ਲੈ ਲੈ, ਮੈਂ ਵੀ ਜਾਣਾ ਕਿਤੇ ਕੰਮ ਯਾਰ।
ਆਹੋ, ਚਲੋ ਠੀਕ ਵਾ ਫਿਰ, ਚੰਗਾ।
ਸਿਰ ਖਾਂਦੀ ਰਹਿੰਦੀ ਹੈ।
ਚੱਲ ਆਹ ਤੇ ਗੱਲ ਬਣ ਗਈ ਹੈ, ਨਾਲੇ ਸ਼ਰੀਕਣੀ ਮੇਰੀ ਵੇਖ ਵੇਖ ਸੜੂਗੀ ਸਾਡੇ ਦੋਵਾਂ ਵੱਲ। ਇਹ ਕਾਹ ਬੜਾ ਪਤਾ ਨਹੀਂ ਕਿੱਥੇ ਆ, ਇਹ ਤੋਂ ਚੋਰੀ ਨਿਕਲਣਾ ਪੈਣਾ ਵਾ। ਸੁੱਤੀ ਆ ਲੱਗਦੀ। ਚੱਲ ਮਨਾ, ਚੁੱਪ ਕਰਕੇ ਨਿਕਲ ਜਾ।
ਓਏ ਆ ਜਾ, ਹੋਈ ਨਹੀਂ ਤਿਆਰ?
ਤਿਆਰ ਤੇ ਮੈਂ ਹੋਈ ਆ, ਚੱਲੋ ਫਿਰ।
ਕੱਪੜਾ ਪਾ ਲੈਣਾ ਕੋਈ ਚਾਹੀਦਾ?
ਕੱਪੜੇ ਚੰਗੇ, ਗਰਮੀ ਆ, ਮੇਰਾ ਨਹੀਂ ਜੀ ਕਰਦਾ ਦੂਜੇ ਕੱਪੜੇ ਪਾਉਣ ਨੂੰ।
ਚੱਲ ਮੈਂ ਮੋਟਰਸਾਈਕਲ ਲੈ ਆਵਾਂ।
ਤੇ ਨਾ ਹੋਣਾ ਨਾਲ ਗੱਲ ਕੀਤੀ ਆ?
ਨਾ ਹੁਣ ਉਹਨੂੰ ਦੱਸਤਾ ਪਿੰਦਰ ਨੂੰ।
ਚੱਲ ਫਿਰ।
ਮੈਂ ਚੱਲਿਆ ਜਰਾ ਕਹੀਂ ਸ਼ਹਿਰ ਨੂੰ।
ਚਲੋ ਫਿਰ, ਚਲੋ, ਆਜੋ।
ਆਹੋ, ਮੈਂ ਆ ਗਿਆ ਲੈ ਕੇ ਮੋਟਰਸਾਈਕਲ।
ਪਿੰਦਰ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ? ਸਤਿ ਸ੍ਰੀ ਅਕਾਲ।
ਸ਼ੁਕਰ ਆ ਤੁਸੀਂ ਵੀ ਆਏ ਹੋ।
ਲੈ ਦੱਸ, ਇਹ ਚ ਸ਼ੁਕਰ ਵਾਲੀ ਕਿਹੜੀ ਗੱਲ ਆ ਵੇ, ਮੈਂ ਝੱਟ ਆ ਜੰਨੀ ਆ।
ਹੋਰ ਸੁਣਾਓ, ਠੀਕ ਸਾਰੇ?
ਹਾਂ, ਸਭ ਠੀਕ ਠਾਕ ਵਾ।
ਆਜੋ।
ਹੋਰ ਮੰਮੀ ਘਰ ਦੀ?
ਮੰਮੀ ਤੇ ਡੈਡੀ ਸ਼ਹਿਰ ਗਏ ਜੇ।
ਸ਼ਹਿਰ ਗਏ ਆ?
ਹਾਂਜੀ।
ਅੱਛਾ ਅੱਛਾ, ਠੀਕ ਆ।
ਕੋਈ ਨਹੀਂ, ਨਵਦੀਪ ਇੱਥੇ ਹੀ, ਆਜੋ ਤੁਸੀਂ।
ਚੱਲ ਕੋਈ ਨਹੀਂ, ਉਹ ਤੇ ਆਉਣੀ ਆ ਮੈਂ, ਤੇ ਕੰਮ ਹੀ ਇੱਕ ਮੈਨੂੰ।
ਦੱਸੋ।
ਉਹ ਨਾ ਮੇਰਾ ਸਮਾਨ ਲਿਆਉਣ ਵਾਲਾ ਸੀ ਥੋੜਾ ਜਿਹਾ, ਤੇ ਜੱਸ ਵੀ ਘਰ ਹੈ ਨੀਗੀ।
ਅੱਛਾ।
ਉਹ ਵੀ ਨਾ ਕਿਤੇ ਪਰਮ ਨਾਲ ਗਈ ਆ।
ਠੀਕ ਹੈ।
ਤੇ ਮੈਂ ਵੀ ਜ਼ਰੂਰੀ ਜਾਣਾ ਸੀ, ਤੇ ਮੇਰਾ ਇਰਾਦਾ ਬਣਦਾ ਸੀ ਵੀ ਮੈਂ ਨਵ ਨੂੰ ਨਾਲ ਲੈ ਜੰਨੀ ਆ।
ਨਵਦੀਪ ਨੂੰ?
ਆਹੋ।
ਨਵਦੀਪ ਨੂੰ ਵੇਖ ਲਓ, ਪੁੱਛ ਲਓ ਜੇ ਜਾਂਦੀ ਹੈ ਤੇ।
ਚੱਲ ਪੁੱਛ ਲੈਨੀ ਆ ਮੈਂ।
ਹਾਂਜੀ, ਪੁੱਛ ਲਓ, ਕੋਈ ਨਹੀਂ, ਉੱਥੇ ਅੰਦਰ ਹੀ ਜੇ, ਚੱਲ ਜਾਓ।
ਚੰਗਾ। ਨਵ।
ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੁਛ ਨਹੀਂ, ਆ ਕਵਰ ਦੇਣੀ ਹੈ ਚੜਾਉਣ।
ਅੱਛਾ ਅੱਛਾ, ਠੀਕ ਆ, ਠੀਕ ਆ।
ਆਜੋ ਇੱਧਰ।
ਚੱਲ।
ਆਜੋ ਭੂਆ ਜੀ, ਬਹਿ ਜਾਓ ਇੱਥੇ।
ਲੈ ਪੁੱਤ।
ਦੱਸੋ, ਕੋਈ ਚਾਹ ਪਾਣੀ ਲਿਆਵਾਂ ਤੁਹਾਡੇ ਲਈ?
ਨਹੀਂ ਨਹੀਂ, ਚਾਹ ਪਾਣੀ ਨਹੀਂ ਮੈਂ ਪੀਣਾ। ਤੇ ਮੰਮੀ ਹੁਣੀ ਸ਼ਹਿਰ ਗਏ ਆ?
ਹਾਂਜੀ, ਉਹ ਤੇ ਸ਼ਹਿਰ ਗਏ ਨੇ।
ਆ ਮੈਨੂੰ ਪਿੰਦਰ ਦੱਸਣ ਡਿਆ ਸੀਗਾ।
ਠੀਕ ਠੀਕ।
ਤੇ ਉਹ ਨਾ ਸ਼ਹਿਰ ਜਾਣਾ ਸੀ ਮੈਂ, ਸਮਾਨ ਵਾਹਵਾ ਲਿਆਉਣ ਵਾਲਾ ਨਿੱਕਾ ਨਿੱਕਾ, ਤੇ ਤੈਨੂੰ ਪਤਾ ਜੱਸ ਨੂੰ ਮੈਂ ਖੜਦੀ ਨੀਗੀ, ਇਹ ਖਰਚਾ ਬੜਾ ਕਰਾਉਂਦੀ ਆ। ਉੱਥੇ ਜਾ ਕੇ ਆਹ ਵੀ ਲੱਲਾ, ਆਹ ਵੀ ਲੱਲਾ, ਇਹ ਤੇ ਮੇਰੀ ਮੱਤ ਮਾਰ ਦਿੰਦੀ ਆ। ਮੇਰਾ ਨੀ ਜੀ ਕਰਦਾ ਤੇਰੇ ਨਾਲ ਜਾਣ ਨੂੰ, ਹੈਂ। ਤੇ ਤੂੰ ਚੱਲ ਹਾਂ ਮੇਰੇ ਨਾਲ।
ਭੂਆ ਜੀ, ਮੈਂ ਨਹੀਂ, ਮੈਂ ਨਹੀਂ ਜਾਣਾ ਹੈਗਾ, ਮੰਮੀ ਹੁਣੀ ਘਰ ਨਹੀਂ ਹੈਗੇ।
ਤੇ ਫਿਰ ਕੀ, ਘਰ ਨਹੀਂ ਹੈਗੇ ਤੇ ਪਿੰਦਰ ਨੂੰ ਪੁੱਛ ਲਿਆ ਵਾ ਮੈਂ, ਤੇ ਪਿੰਦਰ ਆਂਦਾ ਜੇ ਨਵ ਜਾਂਦੀ ਆ ਤੇ ਲੈ ਜਾਓ।
ਨਹੀਂ ਭੂਆ ਜੀ, ਮੈਂ ਨਹੀਂ ਜਾਣਾ, ਐਵੇਂ ਬਾਅਦ ਵਿੱਚ ਮੰਮੀ ਗੱਲਾਂ ਕਰਨਗੇ ਵੀ ਅਸੀਂ ਸ਼ਹਿਰ ਗਏ ਤੇ ਮਗਰੋਂ ਆਪਣੀ ਭੂਆ ਨਾਲ ਚੱਲ ਗਈ ਹੈ।
ਲੈ ਦੱਸ, ਤੂੰ ਤੇ ਬਿਲਕੁਲ ਹੀ ਉਹਦੇ ਸਿਰ ਤੇ ਹੀ ਹੋ ਗਈ ਆ। ਜਦੋਂ ਤੇਰਾ ਘਰ ਵਾਲਾ ਕਹਿਣ ਡਿਆ ਵੀ ਚੱਲ ਜਾ, ਫਿਰ ਤੈਨੂੰ ਕੀ ਲੋੜ ਆ ਸੱਸ ਦੇ ਥੱਲੇ ਲੱਗਣ ਦੀ, ਹੈ? ਉਹਨੂੰ ਵੀ ਪਤਾ ਲੱਗੇ ਵੀ ਆਪਣੀ ਮਰਜ਼ੀ ਵੀ ਕਰ ਸਕਦੀ ਆ। ਐਵੇਂ ਨਾ ਬਹੁਤਾ ਥੱਲੇ ਲੱਗਦੀ ਜਾ ਆਪਣੇ ਸੱਸ ਦੇ, ਉਹ ਤੇ ਹੈ ਵੀ ਇਦਾਂ ਦੀ ਆ।
ਇੱਕ ਵਾਰੀ ਫੋਨ ਕਰਕੇ ਪੁੱਛ ਲੈਣੀ ਉਹਨਾਂ ਨੂੰ।
ਕਾਹਦਾ ਫੋਨ ਕਰਨਾ ਉਹਨੂੰ? ਜਦੋਂ ਤੇਰਾ ਘਰ ਵਾਲਾ ਕਹਿਣ ਡਿਆ ਵੀ ਜਾ, ਫਿਰ ਤੈਨੂੰ ਉਹ ਤੇ ਯਕੀਨ ਨਹੀਂਗਾ, ਸੱਸ ਤੇ ਜ਼ਿਆਦਾ ਵਾ?
ਆਹੋ।
ਨਹੀਂ, ਮੈਂ ਕਿਹਾ ਐਵੇਂ ਬਾਅਦ ਵਿੱਚ ਜੋ ਕੋਈ ਗੱਲ ਕਰਨਗੇ ਤੇ ਇਹਨੂੰ ਚੰਗਾ ਬੰਦਾ ਪਹਿਲਾਂ ਹੀ ਗੱਲ ਕਰ ਲੈਂਦਾ ਉਹਨਾਂ ਨਾਲ।
ਲੈ ਜੇ ਤੂੰ ਗੱਲਾਂ ਤੋਂ ਡਰਦੀ ਰਹੀ ਨਾ, ਫਿਰ ਤਾਂ ਤੂੰ ਕਰ ਲਈ ਸਰਦਾਰੀ ਇਹ ਘਰ ਤੇ ਹੈ। ਜਿੱਦਾਂ ਮੈਂ ਕਹਿੰਦੀ ਆ ਨਾ, ਉਦਾਂ ਚੱਲ ਮੇਰੇ ਮਗਰ ਮਗਰ, ਸੌਖੀ ਰਵੇਂਗੀ।
ਚਲੋ ਫਿਰ ਚੱਲ ਜਾਂਦੇ ਆ, ਕੰਮ ਤੇ ਮੇਰਾ ਹੋਇਆ ਹੀ ਆ ਸਾਰਾ।
ਆਹੋ ਚੱਲ ਚੱਲ, ਆਹ ਤੇ ਸੂਟ ਵੀ ਸੋਹਣਾ ਪਾਇਆ ਵਾ ਤੂੰ ਹੈ।
ਚਲੋ ਫਿਰ ਚੱਲ ਜਾਂਦੇ ਆ।
ਆਹ ਚੱਲ ਨਾ ਚੱਲੀਏ।
ਭੂਆ ਜੀ, ਤੁਸੀਂ ਚਲੋ, ਮੈਂ ਇੱਕ ਵਾਰੀ ਪਿੰਦਰ ਨੂੰ ਦੱਸ ਆਵਾਂ ਕਿ ਅਸੀਂ ਚੱਲੇ ਆ।
ਲੈ ਦੱਸ, ਮੇਰੇ ਤੇ ਯਕੀਨ ਨਹੀਂ ਤੈਨੂੰ?
ਫਿਰ ਵੀ ਮੈਂ ਇੱਕ ਵਾਰੀ ਕਹਿ ਆਵਾਂ ਨਾ ਉਹਨਾਂ ਨੂੰ।
ਜਾ ਜਾ ਕਹਿ ਆ ਜਾ। ਇੰਨਾ ਡਰਦੀ ਆ ਕਿਤੇ ਵੀ ਗੱਲ ਨਹੀਂ ਕਰਨ ਵਾਲੀ। ਮੈਂ ਤੇ ਬੜੀਆਂ ਉਮੀਦਾਂ ਰੱਖੀਆਂ ਇਹ ਤੋਂ ਹੈ ਵੀ ਮੇਰੀ ਭਤੀਏ ਘਰ ਚ ਆਊਗੀ ਤੇ ਹੌਲੀ ਹੌਲੀ ਸਾਰਾ ਕੁਝ ਝਪਟਾਂਗੇ, ਪਰ ਇਹ ਕਿੱਥੋਂ ਇੰਨੇ ਜੋਗੀ। ਇਹਨੂੰ ਹੌਲੀ ਹੌਲੀ ਨਾ ਲੈਣ ਤੇ ਲੈ ਆਉਣਾ ਵਾ ਮੈਂ, ਇਹ ਵੀ ਕੀ ਯਾਦ ਕਰੂਗੀ।
ਚਲੋ ਫਿਰ ਭੂਆ ਜੀ ਚੱਲੀਏ।
ਪੁੱਛ ਆਈ ਆ, ਹੋ ਗਿਆ ਯਕੀਨ ਹੁਣ?
ਹਾਂਜੀ, ਪੁੱਛ ਆਈ। ਯਕੀਨ ਦੀ ਨੀ ਗੱਲ ਹੈਗੀ, ਉਦਾਂ ਮੈਂ ਉਹਨਾਂ ਨੂੰ ਦੱਸ ਆਉਂਦੀ ਵੀ ਚੀਜ਼ਾਂ ਕਿੱਥੇ ਕਿੱਥੇ ਰੱਖੀਆਂ ਨੇ, ਐਵੇਂ ਬਾਅਦ ਵਿੱਚ ਕਿੱਥੇ ਹੱਥ ਮਾਰਦੇ ਰਹਿਣਗੇ।
ਚੱਲ ਕੋਈ ਨਾ, ਠੀਕ ਆ ਠੀਕ ਆ, ਕੋਈ ਨਹੀਂ ਕੋਈ ਨਹੀਂ, ਸਮਾਨ ਹੀ ਲੈਣਾ ਥੋੜਾ ਜਿਹਾ, ਆਪਾਂ ਕਿਹੜਾ ਰਾਤ ਰਹਿਣ ਜਾਣਾ ਉੱਥੇ।
ਤੇ ਨਾਲੇ ਕਹਿੰਦੇ ਸੀ ਛੇਤੀ ਆ ਜਿਓ ਥੋੜਾ ਜਿਹਾ। ਜਾਣਾ ਕਾਹਤੇ ਆਪਾਂ?
ਤੇ ਬੱਸ ਤੇ ਜਾਣਾ, ਹੋਰ ਕਾਹਤੇ ਜਾਣਾ ਵਾ?
ਅੱਛਾ, ਚਲੋ ਫਿਰ ਆ ਜਾਓ।
ਆਹ ਮੈਨੂੰ ਕਿਹੜੀ ਸਕੂਟਰੀ ਚਲਾਉਣੀ ਆਉਂਦੀ ਹੈ।
ਇੱਥੇ ਰੱਖ ਲਾ।
ਹਾਏ,
ਆ ਜਾ ਪਿੰਦਰ, ਓ ਪਿੰਦਰ ਨਾ ਪੁੱਤ, ਕਿੱਥੇ ਗਏ ਯਾਰ? ਆਵਾਜ਼ ਨਹੀਂ ਦਿੰਦਾ ਕੋਈ।
ਕਿਤੇ ਸੌਂ ਹੀ ਨਾ ਗਈ ਹੋਵੇ।
ਜਾ ਵੇਖ ਕੇ ਆ ਕਰ ਦੂਜੇ ਅੰਦਰਾਂ ਚ।
ਜਾਨੀ ਮੈਂ।
ਲੱਭੇ ਨਹੀਂ?
ਨਾ, ਅੰਦਰ ਤਾਂ ਹੈ ਨਹੀਂ ਗੇ, ਦੋਵੇਂ ਹੈ ਨਹੀਂ। ਹੁਣ ਮੈਂ ਹਵੇਲੀ ਵੱਲ ਵੀ ਵੇਖ ਆਈ ਆ, ਪਤਾ ਨਹੀਂ ਕਿੱਥੇ ਗਏ।
ਹੂੰ
ਫੋਨ ਲਾਓ ਭਲਾ।
ਪੁੱਛਾਂ ਭਲਾ।
ਜਾਂਦਾ ਤਾਂ ਨਹੀਂ ਹੁੰਦਾ ਏਦਾਂ ਮਗਰੋਂ ਕਿਤੇ।
ਹੈਲੋ ਪਿੰਦਰ, ਕਿੱਥੇ ਹੋ? ਬੰਬੀ ਤੇ ਆ? ਤੇ ਨਾ ਵਾ ਭੂਆ ਆਪਣੀ ਨਾਲ ਗਈ ਆ? ਹੈਂ, ਉਹ ਲੈ ਗਈ ਆਣ ਕੇ? ਚੱਲ ਠੀਕ ਆ।
ਕੀ ਆਂਦਾ?
ਕਹਿੰਦਾ ਮੈਂ ਤਾਂ ਬੰਬੀ ਤੇ ਆ।
ਤੇ ਨਾ
ਨਾ ਵਾ ਇਹ ਆਪਣੀ ਭੂਆ ਨਾਲ ਗਈ ਕਿਤੇ।
ਭੂਆ ਨਾ ਗਈ, ਇਹਦਾ ਕੀ ਮਤਲਬ?
ਮੈਨੂੰ ਕੀ ਪਤਾ ਮਤਲਬ ਉਹਦਾ।
ਦੱਸ ਵੇਖੋ, ਇਹ ਬੂਹੇ ਵੀ ਖੁੱਲੇ ਤੇ ਆਪ ਬੰਬੀ ਤੇ ਚਲ ਗਿਆ ਤੇ ਵਹੁਟੀ ਨੂੰ ਉਹਦੇ ਨਾਲ ਘੱਲ ਛੱਡਿਆ। ਇਹਨੂੰ ਪੁੱਛਣਾ ਵੀ ਤੂੰ ਆਪ ਘੱਲਿਆ ਕਿ ਆਪੇ ਲੈ ਗਈ ਆ?
ਉਹ ਮੈਂ ਨਹੀਂ ਇੰਨੀਆਂ ਗੱਲਾਂ ਕੀਤੀਆਂ, ਮੇਰਾ ਤਾਂ ਉਹਦਾ ਪਾਰਾ ਚੜ ਚੱਲਿਆ ਸੀ ਜਦੋਂ ਗੱਲ ਸੁਣੀ ਆ।
ਆਹ ਕੋਈ ਕੰਮ ਆ ਵੀ ਆਹ ਕੋਈ ਕੰਮ
ਹੁਣ ਆਏਗਾ ਤਾਂ ਪੁੱਛ ਲਈ ਇਹਨੂੰ।
ਆਹ ਤਾਂ ਉਹ ਗੱਲ ਵੀ ਸਾਡੇ ਘਰ ਚ ਡੈ ਪਈ ਆ ਸਿਆਪੇ ਪਾਉਣ, ਜਿਹੜੀ ਗੱਲ ਦਾ ਡਰ ਹੋ ਗਿਆ ਵਾ। ਇਹਦਾ ਮਤਲਬ ਕਿ ਮੇਰੀ ਨੂੰਹ ਨੂੰ ਮਗਰੋਂ ਖੜਨ ਦਾ।
ਉਹ ਜੇ ਜਾਣਾ ਇਹ ਪੁੱਛ ਹੀ ਲੈਂਦੇ ਫੋਨ ਕਰਕੇ।
ਫੋਨ ਇਹ ਨਾਲ ਖੜਿਆ ਹੈਗਾ। ਚਲਾਕੀਆਂ ਕਰਦੀ ਹੈ ਨਾ ਹੁਣ। ਕੋਈ ਗੱਲ ਨੀ, ਇੱਕ ਵਾਰੀ ਨੂੰ ਆ ਲੈਣ ਦੇ ਨਵ ਨੂੰ ਵੀ, ਉਹਨੂੰ ਵੀ ਬਹਿ ਕੇ ਤੇ ਸਮਝਾਉਂਦੀ ਆ ਵੀ ਧੀਏ ਇਹਦੇ ਕਹਿਣ ਤੇ ਚੱਲੇਗੀ ਨਾ, ਅੱਜ ਵੀ ਘਰ ਹੈ ਨਹੀਂ ਤੇ ਕੱਲ ਵੀ ਹੈ ਨਹੀਂ।
ਹੱਦ ਹੋ ਗਈ ਯਾਰ, ਆਹ ਕਿੱਦਾਂ ਦੀ ਗੱਲ ਹੋਈ ਭਲਾ?
ਜਦੋਂ ਕਿਸੇ ਦਾ ਤੇ
ਨਾ ਕਿਸੇ ਨੂੰ ਪੁੱਛਣਾ ਨਾ ਕਿਸੇ ਨੇ, ਜਦੋਂ ਨੂੰ ਮਰਜ਼ੀ ਮੂੰਹ ਚੁੱਕ ਕੇ ਤੁਰ ਪਓ।
ਜਦੋਂ ਤੂੰ ਵਿਆਹ ਹੀ ਦਿੱਤੀ ਆਪਣੀ ਭਤੀਜ, ਤੇਰਾ ਕੀ ਮਤਲਬ ਸਾਡੇ ਤੋਂ ਮਗਰੋਂ ਉਹਨੂੰ ਲੈ ਕੇ ਗਈ ਹੈ? ਹੱਦ ਹੋ ਗਈ ਤੇਰੇ ਵਾਲੀ।
ਨਾਲੇ ਚੱਲ ਫਿਰ ਵੀ ਤੂੰ ਘਰ ਦੀ ਨੂੰਹ ਆ, ਤੂੰ ਚੱਲ ਆਪਣੀ ਸੱਸ ਨੂੰ ਤਾਂ ਦੱਸ ਵੀ ਫੋਨ ਕਰਕੇ ਵੀ ਮੰਮੀ ਇਦਾਂ ਉਹ ਆਈ ਆ ਤੇ ਮੈਂ ਜਾਣਾ ਵਾ।
ਮਗਰ ਲਾ ਲਿਆ ਹੋਣਾ ਉਹਨੂੰ ਝੱਟ ਕਰਕੇ, ਉਹ ਤੇ ਨਿਆਣੀ ਸੀ।
ਮੁੰਡਾ ਹੀ ਕਾਹੇ ਜੋਗਾ ਨਹੀਂ ਸਾਡਾ, ਹੋਰ ਗੱਲ ਕਾਹਦੀ ਆ?
ਪੁੱਛਣਾ ਵੀ ਮੁੰਡੇ ਨੂੰ ਵੀ ਤੈਨੂੰ ਪੁੱਛ ਕੇ ਗਈ ਕਿ ਮਗਰੋਂ ਚਲ ਗਈ ਆਪੇ ਹੀ? ਮੇਰੀ ਗੱਲ ਕਰਾਉਣੀ ਮੈਂ ਤੇ ਝਾਟਾ ਖੋਂਦੀ ਆ ਖੋਰੀ ਫੜ ਕੇ।
ਮੈਂ ਨਹੀਂ ਇੰਨੀਆਂ ਗੱਲਾਂ ਪੁੱਛੀਆਂ।
ਉਹਨਾਂ ਕਹਿੰਦੀ ਇਹਨੇ ਬੰਦਾ ਬੰਨ।
ਮੈਂ ਨਹੀਂ ਮੈਂ ਨਹੀਂ ਉਹਨੂੰ ਬਹੁਤਾ ਪੁੱਛਿਆ, ਕੋਈ ਗੱਲ ਨਹੀਂ, ਆਏਗਾ ਤੇ ਕਰ ਲਈ ਗੱਲ।
ਲੈ ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ। ਸਾਡੇ ਕਰਮਾਂ 'ਚ ਕਿੱਥੇ ਸੁੱਖ, ਅਸੀਂ ਦੁੱਖ ਹੀ ਲੈਣਾ ਹੁਣ।